ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, punjab property bazaar ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਲੁਧਿਆਣੇ ਜ਼ਿਲ੍ਹੇ ਦੇ ਜਗਰਾਉਂ ਸ਼ਹਿਰ ਤੋਂ ਇੱਕ ਬਹੁਤ ਹੀ ਵਧੀਆ ਕੋਠੀ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ। ਰੇਟ ਵੀ ਮਾਲਕਾਂ ਨੇ ਬਿਲਕੁਲ ਜਾਇਜ਼ ਹੀ ਮੰਗਿਆ। ਰੇਟ ਸੁਣਨ ਲਈ ਵੀਡੀਓ ਦੇ ਐਂਡ ਤੱਕ ਬਣੇ ਰਹੋ। ਆਹ ਦੇਖੋ ਜੀ, ਲਿੰਕ ਰੋਡ ਲੱਗਦਾ ਕੋਠੀ ਨੂੰ, ਮੂਹਰੇ ਪੱਕੀ ਸੜਕ ਆ ਤੇ ਖੁੱਲ੍ਹਾ ਡੁੱਲਾ ਘਰ ਆ ਪੂਰਾ। ਛੇ ਵਿਸਵੇ ਦੇ ਵਿੱਚ ਇਹ ਕੋਠੀ ਬਣੀ ਹੋਈ ਆ। ਜੇ ਗਜ਼ਾਂ ਵਿੱਚ ਗੱਲ ਕਰੀਏ ਤਾਂ ਤਿੰਨ ਸੌ ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਆ। ਤੇ ਆਹ ਦੇਖੋ, ਗੱਡੀਆਂ ਦੋ ਤਿੰਨ ਆਰਾਮ ਨਾਲ ਪਾਰਕ ਹੁੰਦੀਆਂ। ਖੁੱਲ੍ਹਾ ਡੁੱਲਾ ਗੇਟ ਲੱਗਿਆ ਹੋਇਆ, ਅੱਠ ਅੱਠ ਸਾਢੇ ਅੱਠ ਫੁੱਟ ਦਾ ਗੇਟ ਲੱਗਿਆ ਹੋਇਆ। ਤੇ ਆਹ ਦੇਖੋ ਜੀ, ਵਧੀਆ ਕੋਠੀ ਬਣੀ ਹੋਈ ਆ ਪੂਰੀ। ਤੇ ਆ ਕੋਠੀ 'ਚ ਐਂਟਰ ਕਰਦੇ ਸਾਰ ਲੈਫਟ ਸਾਈਡ ਤੇ ਆ ਸਟਾਰਟਰ ਲੱਗਿਆ ਹੋਇਆ ਜੀ, ਸਮਰਸੀਬਲ ਬੋਰ ਹੋਇਆ ਵਾ। ਤੇ ਇੱਥੇ ਟੈਂਪਰੇਰੀ ਬਾਥਰੂਮ ਬਣੇ ਹੋਏ ਸੀ ਪੁਰਾਣੇ, ਵੈਸੇ ਹੁਣ ਯੂਜ਼ ਨਹੀਂ ਕਰਦੇ। ਤੇ ਰਾਈਟ ਸਾਈਡ ਤੇ ਬਣਿਆ ਹੋਇਆ ਜੀ ਸ਼ੈੱਡ ਆ, ਮੈਂ ਗੱਡੀ ਗੁੱਡੀ ਲਾਉਣ ਵਾਸਤੇ ਵਧੀਆ ਇਹ ਸ਼ੈੱਡ ਬਣਿਆ ਹੋਇਆ ਜੀ। ਵਿਹੜਾ ਵੀ ਖੁੱਲ੍ਹਾ ਡੁੱਲਾ ਛੱਡਿਆ ਹੋਇਆ ਮੂਹਰੇ। ਤੇ ਆਹ ਦੇਖੋ, ਲੈਫਟ ਸਾਈਡ ਤੇ ਬਣਿਆ ਹੋਇਆ ਜੀ ਆਹ ਡਰਾਇੰਗ ਰੂਮ। ਇਹਦਾ ਗੇਟ ਬਾਹਰਲੀ ਸਾਈਡ ਦੇ ਦਿੱਤਾ, ਵਿੰਡੋ ਲੱਗੀ ਹੈ ਵੈਂਟੀਲੇਸ਼ਨ ਤੇ ਰੋਸ਼ਨੀ ਲਈ। ਤੇ ਜਿਹੜਾ ਆ ਗਿਆ ਮੇਨ ਐਂਟਰੀ ਗੇਟ, ਤੇ ਆਹ ਕਾਰਨਰ ਵਿੰਡੋ ਦਿੱਤੀ ਗਈ ਆ ਕਿਚਨ ਦੀ। ਤੇ ਆ ਜਾਓ ਜੀ, ਹੁਣ ਤੁਹਾਨੂੰ ਦਿਖਾਉਂਦੇ ਹਾਂ ਕੋਠੀ ਆਪਾਂ ਅੰਦਰਲੀ ਸਾਈਡ ਤੋਂ। ਤੇ ਆਹ ਦੇਖੋ ਜੀ, ਆਹ ਜਾਲੀ ਵਾਲਾ ਪੱਲਾ ਲੱਗਿਆ ਹੋਇਆ, ਨਾਲ ਹੀ ਦੂਜਾ ਗੇਟ ਲੱਗਿਆ ਹੋਇਆ। ਤੇ ਆ ਗਿਆ ਜੀ ਲੌਬੀ ਏਰੀਆ, ਖੁੱਲ੍ਹਾ ਡੁੱਲਾ ਲੌਬੀ ਏਰੀਆ ਪੂਰਾ। ਲੌਬੀ 'ਚ ਐਂਟਰ ਕਰਦੇ ਸਾਰ ਲੈਫਟ ਸਾਈਡ ਤੇ ਆ ਗਿਆ ਜੀ ਡਰਾਇੰਗ ਰੂਮ। ਤੇ ਆਹ ਦੇਖੋ, ਡਰਾਇੰਗ ਰੂਮ 'ਚ ਵੀ ਕਲਰ ਪੇਂਟ ਦਾ ਸਾਰਾ ਕੰਮ ਓਕੇ ਆ, ਨੀਚੇ ਪੱਥਰ ਪੱਥਰ ਲੱਗਿਆ ਹੋਇਆ ਜੀ। ਤੇ ਇਹਦੇ ਰਾਈਟ ਸਾਈਡ ਤੇ ਕਿਚਨ ਬਣੀ ਹੋਈ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਆ ਗਈ ਕਿਚਨ, ਇਹਦੇ 'ਚ ਵੀ ਸੈਲਫ ਸੁਲਫ ਪਈ ਹੋਈ ਆ, ਪੱਥਰ ਲੱਗਿਆ ਹੋਇਆ। ਸਮਾਨ ਸਮੂਨ ਰੱਖਣ ਨੂੰ ਜਿਹੜੇ ਬਾਕਸ ਬਣੇ ਹੁੰਦੇ ਉਹ ਨਹੀਂ ਬਣੇ ਹੋਏ, ਲੱਕੜੀ ਦਾ ਕੰਮ ਬਾਕੀ ਹੈਗਾ, ਉਹ ਆਪਾਂ ਨੂੰ ਕਰਵਾਉਣਾ ਪੈਣਾ। ਸਿੰਕ ਲੱਗਿਆ ਹੋਇਆ ਜੀ ਬਰਤਨ ਧੋਣ ਵਾਸਤੇ। ਤੇ ਆਹ ਦੇਖੋ, ਖੁੱਲ੍ਹੀ ਡੁੱਲੀ ਪੂਰੀ ਲੌਬੀ ਆ। ਦੋ ਬੈੱਡਰੂਮ ਬਣੇ ਹੋਏ ਆ ਜੀ ਨੀਚੇ। ਆ ਗਿਆ ਜੀ ਬਾਥਰੂਮ, ਇਹਦੇ ਕਾਰਨਰ ਤੇ ਵਾਸ਼ ਬੇਸਿਨ ਲੱਗਿਆ ਹੋਇਆ। ਆ ਗਿਆ ਜੀ ਬਾਥਰੂਮ, ਤੇ ਇਹਦੇ 'ਚ ਵੀ ਟਾਇਲ ਟੂਲ ਲੱਗੀ ਹੋਈ ਆ, ਵਧੀਆ ਖੁੱਲ੍ਹਾ ਡੁੱਲਾ ਬਾਥਰੂਮ ਆ, ਇੰਗਲਿਸ਼ ਸ਼ੀਟ ਲੱਗੀ ਹੋਈ ਹੈ ਜੀ। ਤੇ ਆ ਜਾਓ ਜੀ, ਹੁਣ ਤੁਹਾਨੂੰ ਦਿਖਾਉਂਦੇ ਆਪਾਂ ਬੈੱਡਰੂਮ। ਇਹਦੇ ਨਾਲ ਹੀ ਆ ਗਿਆ ਜੀ ਆ ਬੈੱਡਰੂਮ, ਪੂਰਾ ਖੁੱਲ੍ਹਾ ਡੁੱਲਾ ਬੈੱਡਰੂਮ ਬਣਿਆ ਹੋਇਆ ਜੀ।
ਇਹਦਾ ਵੀ ਕਲਰ ਪੇਂਟ ਪੁਰਾਣਾ ਹੋਇਆ ਵਾ, ਥੋੜ੍ਹਾ ਬਹੁਤਾ ਕਰਵਾਉਣਾ ਪੈਣਾ, ਜਿਵੇਂ ਝੜਿਆ ਝੁੜਿਆ ਹੋਇਆ ਜੀ, ਉਹ ਕਰਵਾ ਸਕਦੇ ਹਾਂ ਆਪਾਂ। ਅਤੇ ਆ ਗਿਆ ਜੀ ਸਟੋਰ, ਆਹ ਸਟੋਰ ਬਣਿਆ ਹੋਇਆ ਅਤੇ ਇਹ 'ਚ ਪੜਛੱਤੀ ਪਾਈ ਹੋਈ ਆ। ਇਹ ਵੀ ਖੁੱਲ੍ਹਾ ਡੁੱਲ੍ਹਾ ਬਣਿਆ ਹੋਇਆ ਪੂਰਾ ਸਟੋਰ ਵੀ ਵਧੀਆ, ਜਿੰਨਾ ਮਰਜ਼ੀ ਆਪਾਂ ਸਮਾਨ ਸਮੂਨ ਰੱਖ ਸਕਦੇ ਇਹਦੇ ਵਿੱਚ, ਦੋ ਤਿੰਨ ਪੇਟੀਆਂ ਲੱਗ ਸਕਦੀਆਂ ਜੀ ਆਰਾਮ ਦੇ ਨਾਲ। ਅਤੇ ਆ ਜਾਓ ਜੀ, ਹੁਣ ਤੁਹਾਨੂੰ ਦਿਖਾਉਂਦੇ ਹਾਂ ਦੂਜਾ ਕਮਰਾ। ਇਹ ਘਰ ਜੀ ਜਿਹੜਾ ਲਾਲ ਲਕੀਰ ਦੇ ਵਿੱਚ ਬਣਿਆ ਹੋਇਆ, ਤਾਂ ਕਰਕੇ ਰੇਟ ਬਿਲਕੁਲ ਜਾਇਜ਼ ਹੀ ਮੰਗਿਆ ਮਾਲਕਾਂ ਨੇ। ਅਤੇ ਆਹ ਦੇਖੋ, ਆ ਗਿਆ ਜੀ ਦੂਜਾ ਕਮਰਾ, ਇਹ ਵੀ ਪੂਰਾ ਖੁੱਲ੍ਹਾ ਡੁੱਲ੍ਹਾ ਬਣਿਆ ਹੋਇਆ। ਟਾਇਲ ਟੂਲ ਵਧੀਆ ਲੱਗੀ ਹੋਈ ਹੈ ਜੀ ਪੂਰੀ, ਜਿੰਨੀ ਵੀ ਟਾਇਲ ਲੱਗੀ ਵਧੀਆ ਲੱਗੀ ਹੋਈ ਹੈ ਇੱਥੇ। ਅਤੇ ਆ ਜਾਓ ਜੀ, ਹੁਣ ਤੁਹਾਨੂੰ ਦਿਖਾਉਂਦੇ ਆਹ ਪੌੜੀਆਂ, ਲੌਬੀ ਦੇ ਵਿੱਚ ਦੀ ਪੌੜੀਆਂ ਚੜ੍ਹਦੇ ਹਾਂ ਅਤੇ ਪੌੜੀਆਂ ਦੇ ਨੀਚੇ ਥੋੜ੍ਹਾ ਬਹੁਤਾ ਇਹਨਾਂ ਨੇ ਸਮਾਨ ਸਮੂਨ ਰੱਖਿਆ ਹੋਇਆ ਆਪਦਾ। ਇਹ ਆਪਾਂ ਆਪਣੇ ਹਿਸਾਬ ਨਾਲ ਹੀ ਕਵਰ ਕਰਵਾ ਸਕਦੇ ਹਾਂ, ਜਿਵੇਂ ਲੱਕੜੀ ਦਾ ਕੰਮ ਕਰਵਾਉਣਾ ਹੋਵੇ ਇੱਥੇ ਅਤੇ ਉਹ ਕਰਵਾ ਸਕਦੇ ਹਾਂ ਜੀ। ਅਤੇ ਆਹ ਪੌੜੀਆਂ ਦੇ ਉੱਤੇ ਵੀ ਪੱਥਰ ਲੱਗਿਆ ਹੋਇਆ। ਅਤੇ ਆ ਜਾਓ, ਹੁਣ ਤੁਹਾਨੂੰ ਛੱਤ 'ਤੇ ਲੈ ਕੇ ਚੱਲਦੇ, ਛੱਤ ਤੋਂ ਦਿਖਾਉਂਦੇ ਆਸੇ ਪਾਸੇ ਦਾ ਮਾਹੌਲ, ਨਾਲੇ ਕਰਦੇ ਜੀ ਆਪਾਂ ਰੇਟ ਦੀ ਗੱਲ। ਆਹ ਦੇਖੋ, ਪੌੜੀਆਂ ਦੇ ਉੱਤੇ ਵਧੀਆ ਪੱਥਰ ਲੱਗਿਆ ਹੋਇਆ ਜੀ ਪੂਰਾ ਅਤੇ ਉੱਪਰ ਕੱਲੀ ਮਾਉਂਟੀ ਬਣੀ ਹੋਈ ਹੈ ਜੀ, ਖੁੱਲ੍ਹੀ ਡੁੱਲੀ ਮਾਉਂਟੀ ਬਣੀ ਹੋਈ ਆ ਪੂਰੀ, ਅਤੇ ਉਹ ਵੀ ਤੁਹਾਨੂੰ ਦਿਖਾਉਂਦੇ ਆਗੇ। ਅਤੇ ਆ ਜਾਓ ਜੀ, ਅਤੇ ਮਾਉਂਟੀ ਦੇ ਵਿੱਚ ਆ ਲੋਹੇ ਦਾ ਗੇਟ ਲੱਗਿਆ ਹੋਇਆ ਜੀ। ਦਸ ਬਾਈ ਦਸ ਦੀ ਇਹ ਮਾਉਂਟੀ ਬਣੀ ਹੋਈ ਆ ਅਤੇ ਉੱਪਰ ਵੀ ਜਿਹੜੇ ਟਾਇਲ ਟੂਲ ਲੱਗੀ ਹੋਈ ਹੈਗੀ ਅਤੇ ਇਹਦੇ 'ਚ ਵੈਂਟੀਲੇਸ਼ਨ ਅਤੇ ਰੌਸ਼ਨੀ ਲਈ ਵਿੰਡੋ ਦਿੱਤੀ ਗਈ ਆ। ਆਜੋ ਜੀ, ਹੁਣ ਆਪਾਂ ਬਾਹਰਲੀ ਸਾਈਡ ਤੋਂ ਦਿਖਾਉਂਦੇ ਤੁਹਾਨੂੰ ਆਸੇ-ਪਾਸੇ ਦਾ ਮਾਹੌਲ। ਆਸੇ-ਪਾਸੇ ਜਿੰਨੇ ਘਰ ਆ ਜੀ, ਪੂਰੀਆਂ ਟੌਪ ਟੌਪ ਦੀਆਂ ਕੋਠੀਆਂ ਬਣੀਆਂ ਹੋਈਆਂ। ਜਿੰਨੀਆਂ ਵੀ ਅੰਦਰ ਅੰਦਰ ਕੋਠੀਆਂ ਬਣੀਆਂ ਹੋਈਆਂ ਨੇ, ਇਹ ਸਾਰੀਆਂ ਲਾਲ ਲਕੀਰ ਦੀਆਂ, ਲਾਲ ਲਕੀਰ 'ਚ ਹੀ ਬਣੀਆਂ ਹੋਈਆਂ ਨੇ। ਆਹ ਦੇਖੋ ਜੀ, ਆਹ ਜਿਹੜੀ ਮਾਉਂਟੀ ਬਣੀ ਹੈ, ਇਹਦਾ ਵੀ ਜੰਗਲਾ ਜੁੰਗਲਾ ਬੰਨਿਆ ਹੋਇਆ ਅਤੇ ਉੱਪਰ ਵੀ ਜਿਹੜਾ ਜੰਗਲਾ ਜੁੰਗਲਾ ਸਾਰਾ ਬੰਨਿਆ ਹੋਇਆ ਜੀ। ਲੋਕੇਸ਼ਨ ਪੂਰੀ ਇੱਕ ਨੰਬਰ ਆ, ਬਹੁਤ ਵਧੀਆ ਘਰਾਂ ਦੇ ਵਿੱਚ ਘਰ ਬਣਿਆ ਹੋਇਆ ਹੈ। ਅਤੇ ਰੇਟ ਦੀ ਗੱਲ ਕਰਦੇ ਹਾਂ ਜੀ ਹੁਣ, ਰੇਟ ਇਹਨਾਂ ਨੇ ਤੀਹ ਲੱਖ ਰੁਪਈਆ ਡਿਮਾਂਡ ਕੀਤੀ, ਬਾਕੀ ਮੌਕੇ 'ਤੇ ਮਾਣ ਤਾਣ ਕੀਤਾ ਜਾਊਗਾ। ਜਿਹੜੇ ਵੀ ਕਸਟਮਰ ਇਹ ਘਰ ਲੈਣਾ ਚਾਹੁੰਦੇ ਆ, ਉਹ ਆਪਣੇ ਨਾਲ ਸੰਪਰਕ ਕਰ ਸਕਦੇ ਜੀ। ਆਪਣਾ ਨੰਬਰ ਹੈਗਾ ਅਠੱਤਰ ਇੱਕ ਚਾਲੀ ਬਾਨਵੇਂ ਪੰਜ ਚੌਦਾਂ, ਅਠੱਤਰ ਇੱਕ ਚਾਲੀ ਬਾਨਵੇਂ ਪੰਜ ਚੌਦਾਂ। ਹਾਲੇ ਤੱਕ ਜਿਨ੍ਹਾਂ ਨੇ ਆਪਣਾ YouTube channel subscribe ਨਹੀਂ ਕੀਤਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਨਾਲ ਲੱਗੀ ਆ ਘੰਟੀ ਜਿਹਨੂੰ ਵੀ ਕਰ ਦਿਓ ਪ੍ਰੈਸ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਕੋਠੀ ਕਿੱਦਾਂ ਦੀ ਲੱਗੀ ਅਤੇ ਤੁਸੀਂ ਕਿੱਦਾਂ ਦੇ ਏਰੀਏ ਦੇ ਵਿੱਚ ਕੋਠੀ ਲੱਭ ਰਹੇ ਹੋ, ਕੋਠੀ ਜਾਂ ਮਕਾਨ ਲੱਭ ਰਹੇ ਹੋ। ਆਪਣੇ ਕੋਲ ਕਾਫੀ ਏਰੀਏ 'ਚੋਂ ਵੀਡੀਓ ਆਈਆਂ ਹੋਊਗੀਆਂ, ਉਹ ਵੀ ਆਪਾਂ ਜਲਦੀ ਤੋਂ ਜਲਦੀ ਅਪਲੋਡ ਕਰਾਂਗੇ। ਓਕੇ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you ਜੀ।